ਫਸਟ ਕੁਐਸਚਨ, ਭਾਰਤ ਨੇ 7 ਮਈ 2025 ਨੂੰ ਕਿਸ ਮੌਕ ਡਰਿਲ ਦਾ ਆਯੋਜਨ ਕੀਤਾ? A Operation Vijay, B Operation Sindoor, C Operation Abhyas, C Operation Shakti। ਸੋ ਇਹਦਾ ਸਹੀ ਜਵਾਬ ਹੈ ਸੀ ਆਪਰੇਸ਼ਨ ਅਭਿਆਸ। ਨੈਕਸਟ ਕੁਐਸਚਨ, ਭਾਰਤ ਨੇ ਮਿਆਂਮਾਰ ਵਿੱਚ ਭੂਚਾਲ ਤੋਂ ਬਾਅਦ ਕਿਹੜੀ ਆਪਰੇਸ਼ਨ ਚਲਾਈ? A Operation Surya, B Operation Brahma, C Operation Megh, Operation D Shakti। ਸੋ ਇਹਦਾ ਸਹੀ ਜਵਾਬ ਹੈ B Operation Brahma। Next question, Bharat ਦੀ ਕਿਸ ਮੰਤਰੀ ਨੇ ਭਾਰਤ ਪੋਲ ਪੋਰਟਲ ਜਨਵਰੀ 2025 ਵਿੱਚ ਲਾਂਚ ਕੀਤਾ? A Finance Ministry, B Home Ministry, C Defence Ministry, D Agriculture Ministry। ਸੋ ਇਹਦਾ ਸਹੀ ਜਵਾਬ ਹੈ B Home Ministry। Next question, Ministry of Defence ਨੇ 2025 ਨੂੰ ਕਿਹੜਾ ਸਾਲ ਘੋਸ਼ਿਤ ਕੀਤਾ? A Year of Transformation, B Year of Reform, C Year of Technology, D Year of Strength। ਸੋ ਇਹਦਾ ਸਹੀ ਜਵਾਬ ਹੈ B Year of Reforms। Next question, Bharat Forecasting System ਕਦੋਂ ਲਾਂਚ ਹੋਇਆ? ਏ ਮਾਰਚ 2025, ਬੀ ਮਈ 2025, ਸੀ ਫਰਵਰੀ 2025, ਡੀ ਅਪ੍ਰੈਲ 2025। ਸੋ ਇਹਦਾ ਸਹੀ ਜਵਾਬ ਹੈ ਬੀ ਮਈ 2025। ਵਧਦੇ ਅਗਲੇ ਕੁਐਸਚਨ ਨਾਲ। ਆਰਬੀਆਈ ਨੇ ਕੋਟਕ ਮਹਿੰਦਰਾ ਬੈਂਕ ਦੇ ਨਵੇਂ ਮੋਬਾਈਲ ਔਨਬੋਰਡਿੰਗ ਤੇ ਪਾਬੰਦੀ ਕਦੋਂ ਹਟਾਈ? ਏ ਜਨਵਰੀ 2025, ਬੀ ਫਰਵਰੀ 2025, ਸੀ ਮਾਰਚ 2025, ਡੀ ਅਪ੍ਰੈਲ 2025। ਸੋ ਇਹਦਾ ਸਹੀ ਜਵਾਬ ਹੈ ਬੀ ਫਰਵਰੀ 2025। ਨੈਕਸਟ ਕੁਐਸਚਨ, ਇਕਨੋਮਿਕ ਫੋਰਮ ਦੀ ਗਲੋਬਲ ਸਾਈਬਰ ਸਿਕਿਉਰਿਟੀ ਆਊਟਲੁੱਕ 2025 ਕਿਹੜੇ ਸੰਗਠਨ ਨੇ ਜਾਰੀ ਕੀਤੀ? A IMF, B World Bank, C WEF, D UNDP। ਸੋ ਇਸ ਦਾ ਸਹੀ ਜਵਾਬ ਹੈ ਸੀ WEF। Next question, Bharat ਨੇ 2026 ਲਈ ਬ੍ਰਿਕਸ ਗਰੁੱਪ ਦੀ ਰਾਸ਼ਟਰੀਅਤਾ ਲਈ ਕੌਣ ਜਵਾਬਦੇਹੀ ਸਵੀਕਾਰ ਕੀਤੀ? ਕਿਹਨੇ ਕੀਤੀ? ਏ ਬ੍ਰਾਜ਼ੀਲ, ਬੀ ਰਸ਼ੀਆ, ਸੀ ਇੰਡੀਆ, ਡੀ ਚਾਈਨਾ। ਸੋ ਇਹਦਾ ਸਹੀ ਜਵਾਬ ਹੈ ਸੀ ਇੰਡੀਆ, ਇੰਡੀਆ ਵੱਲੋਂ ਹੈ। ਨੈਕਸਟ ਕੁਐਸਚਨ, WHO the executive board ਵਿੱਚ ਭਾਰਤ ਨੂੰ 2025-26 ਲਈ ਚੇਅਰ ਚੁਣਿਆ ਗਿਆ। A UNICEF, B WHO, C UNESCO, D UNDP। ਸੋ ਇਹਦਾ ਸਹੀ ਹੈ B WHO। Next question, ਅਗਸਤ 2025 ਵਿੱਚ ਕਿਸ ਮਾਮਲੇ ਲਈ ਵਾਈਸ ਪ੍ਰੈਜ਼ੀਡੈਂਟ ਚੋਣ ਹੋਣੀ ਹੈ? ਏ ਉੱਤਰ ਪ੍ਰਦੇਸ਼, ਬੀ ਪੰਜਾਬ, ਸੀ ਧਰਮਪੁਰੀ, ਡੀ ਕੌਮੀ। ਸੋ ਇਹਦਾ ਸਹੀ ਜਵਾਬ ਡੀ ਕੌਮੀ, ਨੈਸ਼ਨਲ ਲੈਵਲ ਤੇ ਚੋਣ ਹੋਣੀ ਹੈ। ਨੈਕਸਟ ਕੁਐਸਚਨ, IMF ਨੇ 2025 ਅਤੇ 26 ਲਈ ਭਾਰਤ ਦੀ GDP ਵਿਕਾਸ ਦਰ ਦੀ ਕੀ ਅੰਕਣ ਕੀਤੀ? ਏ 5.5%, ਬੀ 6.4%, ਸੀ 7.0%, ਡੀ 8.1%। ਇਸ ਦਾ ਸਹੀ ਜਵਾਬ ਬੀ 6.4%। ਨੈਕਸਟ ਕੁਐਸਚਨ, ਭਾਰਤ ਨੇ 1 ਫਰਵਰੀ 2025 ਨੂੰ ਕਿਹੜਾ ਬਜਟ ਵਿੱਚ ਅਨੁਮੋਦਨ ਕੀਤਾ?
ਮਤਲਬ ਪ੍ਰਸਥਾਨ ਕੀਤਾ? ਏ 2024-25, ਬੀ 2025-26, ਸੀ 2026-27, ਡੀ 2023-24। ਸੋ ਇਹਦਾ ਸਹੀ ਬੀ 2025-26। ਭਾਰਤ ਨੇ ਮੁੰਬਈ ਵਿੱਚ ਕਿਹੜਾ ਮਹੱਤਵਪੂਰਨ ਸਮਿਟ ਕੀਤਾ? ਸੋ ਇਹਦਾ ਸਹੀ ਜਵਾਬ A option G7, B BRICS, C G20, D ਨਾਮ। ਸੋ ਇਹਦਾ ਸਹੀ ਜਵਾਬ ਹੈ ਸੀ G20 ਸੰਮੇਲਨ ਨੂੰ ਕੀਤਾ ਸੀ। ਨੈਕਸਟ ਕੁਐਸਚਨ, ਇਸਰੋ ਨੇ 19 ਜੂਨ 2025 ਨੂੰ ਕਿਹੜੀ ਤਕਨੀਕ ਟੈਸਟ ਕੀਤੀ? A Chandrayaan 4, B solar flare system, C reusable capsule reentry, D Mars rover। ਸੋ ਇਹਦਾ ਸਹੀ ਜਵਾਬ C reentry of reusable space capsule। Next question, Bharat UK ਨੇ 6 ਮਈ 2025 ਨੂੰ ਕਿਸ ਕਾਨੂੰਨ ਨੂੰ ਅਨੁਸ਼ਾਸਿਤ ਕੀਤਾ? A education treaty, B nuclear pact, C free trade agreement, D defence agreement। ਸੋ ਇਹਦਾ ਸਹੀ ਜਵਾਬ C free trade agreement। Next question, ਵਿਸ਼ਵ ਫੌਜੀ ਸਮਰੱਥਾ ਸੂਚੀ ਵਿੱਚ 2025 ਵਿੱਚ ਭਾਰਤ ਦੀ ਕਿਹੜੀ ਸਥਿਤੀ ਹੈ? ਏ ਪਹਿਲਾ, ਬੀ ਦੂਜਾ, ਸੀ ਤੀਜਾ, ਡੀ ਚੌਥਾ। ਸੋ ਇਹਦਾ ਸਹੀ ਜਵਾਬ ਹੈ ਡੀ ਚੌਥਾ ਨੰਬਰ ਹੈ। Next question, Jim Corbett National Park ਨੂੰ ਕਿਸ ਸਾਲ ਯੂਨੈਸਕੋ ਕਿੱਤੀ ਵਿਰਾਸਤ ਸਾਈਟ ਘੋਸ਼ਿਤ ਕੀਤਾ ਗਿਆ? ਸੋ ਇਹ 2024, ਬੀ 2025, ਸੀ 2023, ਡੀ 2022। ਸੋ ਇਹਦਾ ਸਹੀ ਜਵਾਬ ਹੈ ਬੀ 2025। ਨੈਕਸਟ ਕੁਐਸਚਨ, ਭਾਰਤ ਦਾ ਪਹਿਲਾ ਹਾਈਡਰੋਜਨ ਪਾਵਰਡ ਟ੍ਰੇਨ ਕੋਚ ਕਿੱਥੇ ਟੈਸਟ ਕੀਤਾ ਗਿਆ? ਏ ਕਪੂਰਥਲਾ, ਬੀ ਹਰਿਦੁਆਰ, ਸੀ ਚੇਨਈ, ਡੀ ਰਾਏਬਰੇਲੀ। ਸੋ ਇਹਦਾ ਸਹੀ ਜਵਾਬ ਹੈ ਸੀ ਚੇਨਈ ਦੇ ਵਿੱਚ ਕੀਤਾ ਗਿਆ। ਨੈਕਸਟ ਕੁਐਸਚਨ, ਭਾਰਤ ਵਿੱਚ largest green hydrogen plant inaugurated ਕਿਹੜੇ ਰਾਜ ਵਿੱਚ ਹੋਇਆ? ਏ ਮਹਾਰਾਸ਼ਟਰ, ਬੀ ਗੁਜਰਾਤ, ਸੀ ਤਾਮਿਲਨਾਡੂ, ਡੀ ਉੜੀਸਾ। ਸੋ ਇਹਦਾ ਸਹੀ ਜਵਾਬ ਹੈ ਬੀ ਗੁਜਰਾਤ ਦੇ ਵਿੱਚ। ਵਧਦੇ ਹਾਂ ਅਖੀਰਲੇ ਕੁਐਸਚਨ ਨਾਲ, ਇਸ ਦਾ ਜਵਾਬ ਤੁਸੀਂ ਦੇਣਾ ਹੈ। ਵਕਫ ਅਮੈਂਡਮੈਂਟ ਐਕਟ 2025 ਖਿਲਾਫ ਮੁਹਿੰਮ ਹਿੰਸਾ ਕਿੱਥੇ ਹੋਈ? ਏ ਪੰਜਾਬ, ਬੀ ਤ੍ਰਿਪੁਰਾ, ਸੀ ਮੁਰਸ਼ਿਦਾਬਾਦ, ਡੀ ਉੜੀਸਾ। ਸੋ ਕਮੈਂਟ ਦੇ ਬਾਕਸ ਵਿੱਚ ਇਹਦਾ ਆਨਸਰ ਦੇਣਾ। ਧੰਨਵਾਦ।